ਰੇਪ ਅਤੇ ਧੋਖਾਧੜੀ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤੇ ਗਏ ਕੈਨੇਡੀਅਨ ਪੰਜਾਬੀ ਪੱਤਰਕਾਰ ਬਲਤੇਜ ਪੰਨੂ ਨੂੰ ਪਟਿਆਲਾ ਅਦਾਲਤ ਨੇ ਇੱਕ ਦਿਨਾ ਪੁਲਿਸ ਰਿਮਾਂਡ ਤੇ ਭੇਜਿਆ ਹੈ। ਪੇਸ਼ੀ ਦੌਰਾਨ ਪੰਨੂ ਨੇ ਪੱਤਰਕਾਰਾਂ ਸਾਹਮਣੇ ਆਪਣਾ ਪੱਖ ਪੇਸ਼ ਕੀਤਾ ਅਤੇ ਇਸ ਪਿੱਛੇ ਸਿਆਸੀ ਸਾਜ਼ਿਸ਼ ਦਾ ਦਾਅਵਾ ਕੀਤਾ ਤੇ ਨਾਲ ਹੀ ਪੰਜਾਬ ਸਰਕਾਰ ਤੇ ਲਗਾਏ ਗੰਭੀਰ ਇਲਜ਼ਾਮ।
ਕੋਈ ਸੱਚਾਈ ਨਹੀਂ ਜੀ, ਸੱਚ ਬੋਲਣ ਦਾ ਮੈਨੂੰ ਇਹ ਇਨਾਮ ਮਿਲ ਰਿਹਾ, ਮੈਂ ਬੋਲਦਾ ਰਹੂੰਗਾ।
ਕੀ ਹੋਇਆ ਕੀ ਹੈ ਜੀ ਮਾਮਲਾ ਇਹ?
ਹੋਇਆ ਕੀ ਹੈ?
ਉਹ ਪੁਲਿਸ ਦੱਸੂਗੀ ਜੀ ਹੋਇਆ ਕੀ ਹੈ। ਇਹਨੇ ਫਸਾਇਆ ਸਿਰਫ ਬੋਲਣ ਦੇ ਕਰਕੇ ਜੀ, ਕਿਉਂਕਿ ਮੈਂ ਰੋਜ਼ ਬੋਲਦਾ, ਸਿਸਟਮ ਦੇ ਖਿਲਾਫ ਬੋਲਦਾ, ਮੈਂ ਸਰਕਾਰ ਦੇ ਖਿਲਾਫ ਬੋਲਦਾ, ਤਾਂ ਕਰਕੇ ਜਿਹੜਾ ਗਲਤ ਹੋ ਰਿਹਾ, ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਬੋਲਦਾ, ਉਹਦਾ ਇਨਾਮ ਦਿੱਤਾ ਜਾ ਰਿਹਾ ਮੈਨੂੰ।
ਤੁਹਾਡੇ ਪਰਚੇ ਦੇ ਦਿੱਤਾ ਗਿਆ ਝੂਠਾ ਹੈ ਕਿਆ ਇਹ?
ਝੂਠਾ, 100% ਝੂਠਾ। ਮੈਂ ਜਿੱਤ ਕੇ ਵਾਪਸ ਆਊਂਗਾ ਜੀ, ਸੱਚਾਈ ਦੀ ਜਿੱਤ ਹੋਊਗੀ।
ਤੁਹਾਨੂੰ ਅਰੈਸਟ ਕਿੱਥੋਂ ਕੀਤਾ ਗਿਆ ਜੀ? ਤੁਹਾਨੂੰ ਅਰੈਸਟ ਕਿੱਥੋਂ ਕੀਤਾ ਗਿਆ?
ਮੈਨੂੰ ਆਫੀਸਰ ਕਾਲਨੀ ਵਾਲੀ ਚੌਂਕੀ ਦੇ ਕੋਲੋਂ ਅਰੈਸਟ ਕੀਤਾ ਗਿਆ ਜੀ। ਮੈਂ ਆਪਣੀ ਵਾਈਫ ਦੇ ਨਾਲ ਆ ਰਿਹਾ ਸੀ ਉਸ ਟਾਈਮ ਤੇ।
ਪੰਨੂ ਸਾਹਿਬ, ਕੁਛ ਕਨਵਰਸੇਸ਼ਨ ਵੀ ਜਿਹੜੀ ਹੈ ਉਹਦੇ ਚ ਦਿੱਤੀ ਗਈ ਹੈ ਵੀ ਤੁਹਾਨੂੰ ਉਹਨਾਂ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਉਹਨਾਂ ਨੂੰ ਥ੍ਰੈਟ ਕੀਤਾ।
ਪਿੱਛੇ ਨੂੰ ਹੋ ਜਾਓ, ਪਿੱਛੇ ਦੂਰ ਹੋ ਜਾਓ ਯਾਰ।
ਨਹੀਂ, ਮੈਂ ਕਿਸੇ ਨੂੰ ਕੋਈ ਥ੍ਰੈਟ, ਮੈਂ ਤਾਂ ਕਾਨੂੰਨ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚੋਂ ਆ ਜੀ। ਮੈਂ ਕਾਨੂੰਨ ਨੂੰ ਮੰਨਣ ਦਾ ਹੋਕਾ ਦਿੰਦਾ, ਮੈਂ ਕਾਨੂੰਨ ਕਿਵੇਂ ਆਪਣੇ ਹੱਥ 'ਚ ਲੈ ਸਕਦਾ ਕੋਈ?
ਕੰਟੀਨਿਊ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਲੇਡੀ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਝੂਠ ਹੈ ਬਿਲਕੁਲ?
ਪੰਨੂ ਸਾਹਿਬ ਕੀ ਗੱਲ?
ਬਿਲਕੁਲ ਝੂਠ ਹੈ ਜੀ, 100% ਝੂਠ ਹੈ। ਇਹ ਸਿਰਫ ਔਰ ਸਿਰਫ ਇੱਕ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਜੀ, ਜਿਹੜੇ ਸਰਕਾਰ ਦੇ ਵੱਲੋਂ ਮੈਨੂੰ ਢਾਉਣ ਦਾ ਯਤਨ ਹੈ, ਇੱਕ ਕਿਸਮ ਦਾ ਮੈਨੂੰ ਚੁੱਪ ਕਰਾਉਣ ਦਾ ਯਤਨ ਹੈ, ਉਹਨਾਂ ਪੱਤਰਕਾਰਾਂ ਨੂੰ ਚੁੱਪ ਕਰਾਉਣ ਦਾ ਯਤਨ ਹੈ ਜਿਹੜੇ ਮੇਰੇ ਵਰਗੇ ਬੋਲਦੇ ਨੇ ਹੋਰ। ਮੇਰਾ ਨਹੀਂ
ਮਤਲਬ ਮੇਨ ਕੀ ਗੱਲ,
ਇਹ
ਖਿਆਲ ਇੱਕ ਮੇਰੇ ਉੱਤੇ
ਮੇਨ ਕਿਸ ਗੱਲ ਤੋਂ ਚੁੱਪ ਕਰਾ ਰਹੇ ਹੋ?
ਪਰਸੋਂ ਵੀ ਕੋਈ ਤੁਹਾਨੂੰ ਗੱਡੀ ਫੋਲੋ ਕੀਤੀ ਕਿਸੇ ਨੇ?
ਗੱਡੀ ਮੈਨੂੰ ਫੋਲੋ ਕਰਦੀਆਂ ਕਈ ਦਿਨਾਂ ਤੋਂ ਕਰਦੀਆਂ ਨੇ, ਕਰਦੀਆਂ ਆ ਰਹੀਆਂ ਨੇ।
ਗੱਡੀ ਕਿਹੜੀ ਸੀ?
ਉਹ ਇਨੋਵਾ ਗੱਡੀ ਸੀਗੀ।
ਨਹੀਂ, ਤੁਹਾਨੂੰ ਕੀ ਡਾਊਟ ਹੈ ਵੀ ਕੌਣ ਇਨਵੋਲਵ ਹੋ ਸਕਦਾ ਇਹਦੇ ਪਿੱਛੇ?
ਸ਼ਰੇਆਮ ਸਰਕਾਰ, ਪੰਜਾਬ ਸਰਕਾਰ ਦਾ ਹੱਥ ਹੈ ਜੀ, ਉਹਦੇ ਵੱਲੋਂ ਇਹ ਜਿਹੜਾ ਪ੍ਰੈਸ਼ਰ ਪਾ ਕੇ ਪੁਲਿਸ ਦੇ ਉੱਤੇ ਮੇਰੇ ਤੇ ਪਰਚਾ ਦਰਜ ਕੀਤਾ ਗਿਆ।
ਪਾਰਟਿਕੂਲਰ ਬੰਦੇ ਦਾ ਨਾਮ ਦੱਸ ਸਕਦੇ ਹੋ ਕਿ ਮੰਤਰੀ ਕੋਈ ਲੈਵਲ ਦਾ?
ਨਹੀਂ, ਮੈਨੂੰ ਨਹੀਂ ਪਤਾ, ਪਰ ਇੰਨਾ ਜ਼ਰੂਰ ਹੈ ਕਿ ਮੈਨੂੰ ਜਿਹੜਾ ਥ੍ਰੈਟ ਆ, ਮਲੂਕਾ ਸਾਹਿਬ ਨੇ ਇਹ ਕਿਹਾ ਸੀਗਾ ਟੋਰਾਂਟੋ ਦੇ ਰੇਡੀਓ ਦੇ ਉੱਤੇ ਕਿ ਅਗਲਾ ਜਿਹੜਾ ਟਾਰਗੇਟ ਸਾਡਾ ਬਲਤੇਜ ਪੰਨੂ ਆ, ਮੇਰਾ ਨਾਮ ਲੈ ਕੇ ਉਹਨਾਂ ਨੇ ਕਿਹਾ ਸੀ ਟੋਰਾਂਟੋ ਦੇ ਰੇਡੀਓ ਤੇ।
ਤੇ ਉਹਦੀ ਰਿਕਾਰਡਿੰਗ ਵੀ ਮੌਜੂਦ ਹੈ?
ਉਹਦੀ ਰਿਕਾਰਡਿੰਗ ਉੱਥੇ ਟੋਰਾਂਟੋ ਹੋ ਸਕਦੀ ਹੈ। ਮਲੂਕਾ ਸਾਹਿਬ ਦੇ ਬੇਟੇ ਦਾ ਗਨਮੈਨ ਜਿਹੜਾ ਗਾਉਂਦਾ ਪੰਜਾਬ ਰੇਡੀਓ।